ਕਲਾਇੰਟਸ ਆਉਂਦੇ, ਉਹ ਕਹਿੰਦੇ, "ਗੁਰਲੀਨ ਮੈਮ, ਸਾਡੇ ਕੋਲ ਕੋਈ ਗੱਲ ਕਰਨ ਨੂੰ ਨਹੀਂ ਹੈਗਾ।"
ਅੱਛਾ।
ਉਹ ਜਿੱਦਾਂ ਹੀ ਮੈਂ ਉਹਨਾਂ ਨੂੰ ਹੈਲੋ ਕਹਿੰਦੀ ਹਾਂ, ਇੰਨਾ ਰੋਂਦੀਆਂ ਕੁੜੀਆਂ, ਪੰਜ ਮਿੰਟ ਦਸ ਮਿੰਟ ਰੋਈ ਜਾਂਦੀਆਂ, ਚਾਹੇ ਫੋਰਨ 'ਚ ਬੈਠੀਆਂ, ਚਾਹੇ ਇੰਡੀਆ 'ਚ ਬੈਠੀਆਂ। ਉਹ ਕਹਿੰਦੀਆਂ, "ਸਾਡਾ ਬੰਦਾ ਹੀ ਨਹੀਂ ਸਾਨੂੰ ਸੁਣਦਾ, ਬਾਕੀ ਤਾਂ ਗੱਲਾਂ ਛੱਡੋ।" ਕਈ ਕੁੜੀਆਂ ਤਾਂ ਵਿਚਾਰੀਆਂ ਇੰਨੀਆਂ ਪਰੇਸ਼ਾਨ ਐ ਘਰਾਂ ਦੇ ਦੁੱਖੋਂ, ਉਹ ਵਿਚਾਰੀਆਂ ਨੇ ਜੌਬ ਕਰਨੀ ਸ਼ੁਰੂ ਕਰਤੀ ਵੀ ਅਸੀਂ ਘਰੇ ਨਹੀਂ ਰਹਿਣਾ, ਜੋ ਮਰਜ਼ੀ ਹੋ ਜਾਵੇ, ਘਰ ਸਾਨੂੰ ਸਟ੍ਰੈਸ ਦਿੰਦਾ ਹੈ। ਇੱਕ ਘਰ ਜਿਹੜਾ ਸਾਨੂੰ ਸਕੂਨ ਦਿੰਦਾ ਹੈ, ਤੇ ਉਹੀ ਘਰ ਜਦੋਂ ਸਾਨੂੰ ਖਾਣ ਨੂੰ ਪਵੇ ਜਾਂ ਸਟ੍ਰੈਸ ਦਵੇ, that means ਉਸ ਘਰ ਦੇ ਵਿੱਚ ਕੁਝ ਨਾ ਕੁਝ ਗਲਤ ਹੋ ਰਿਹਾ।
ਹਾਂ ਬਿਲਕੁਲ ਖਾਣ ਨੂੰ ਪਵੇ। ਬਿਲਕੁਲ
ਜਾਂ ਤਾਂ ਉਹ ਆਪਣੀ ਸੱਸ ਤੋਂ ਬੜੀਆਂ ਦੁਖੀ ਹੈ ਜਾਂ ਆਪਣੇ ਆਲੇ ਦੁਆਲੇ ਤੋਂ ਬੜਾ ਦੁਖੀ ਹੈ, ਜਿਹੜਾ ਕਹਿੰਦੀ ਅਸੀਂ ਘਰੇ ਨਹੀਂ ਬਹਿਣਾ, ਅਸੀਂ ਜੌਬ ਕਰਨੀ।
ਹੂੰ
ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ ਹੈ। ਤੁਸੀਂ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਕਮਾਓ, ਬਟ ਘਰੇ ਨਾ ਬੈਠੋ।
ਹੂੰ।
ਘਰ ਦੇ ਤੁਸੀਂ ਜਿੰਨੇ ਮਰਜ਼ੀ ਕੰਮ ਕਰ ਲਓ, ਤੁਹਾਨੂੰ ਐਂਡ ਆਫ ਦਾ ਡੇ ਇਹੀ ਕਹਿਣਾ ਬੰਦੇ ਨੇ ਆ ਕੇ, "ਤੂੰ ਕੀ ਕੀਤਾ? ਘਰੇ ਹੀ ਬੈਠੀ ਸੀ ਤੂੰ।"
ਹੂੰ
ਉਹੀ ਜੇ ਤੁਸੀਂ ਚਾਰ ਪੈਸੇ ਕਮਾਓਗੇ ਨਾ, ਤੁਹਾਨੂੰ ਇੱਕ ਤਾਂ ਕਿਸੇ ਤੋਂ ਹੱਥ ਅੱਡਣ ਦੀ ਲੋੜ ਨਹੀਂ ਪੈਣੀ, ਦੂਜਾ ਤੁਹਾਨੂੰ ਬੰਦਾ ਆ ਕੇ ਇਹ ਨਹੀਂ ਕਹਿ ਸਕਦਾ ਵੀ ਤੂੰ ਕੀ ਕੀਤਾ ਸੀ।
ਹੂੰ।
ਤੁਸੀਂ ਇਹ ਤਾਂ ਕਹਿ ਸਕਦੇ ਹੋ ਨਾ, ਮੈਂ ਚਾਰ ਪੈਸੇ ਕਮਾ ਰਹੀ ਹਾਂ।
ਹਾਂ ਬਿਲਕੁਲ।